ਵਰਿੰਦਰ ਸਿੰਘ ਘੁੰਮਣ ਦੇ ਦੇਹਾਂਤ ਤੋਂ ਬਾਅਦ ਆਹ ਵੀਡਿਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ, "Injury is the part of life, bye bye." ਇਹ ਉਹਨਾਂ ਦੀ ਆਖਰੀ ਵੀਡਿਓ ਸੀ।
ਕੁਝ ਲੋਕ ਇਹ ਕਹਿੰਦੇ ਆ ਕਿ ਜਿਹੜੀ ਇੰਜਰੀਜ਼ ਹੁੰਦੀਆਂ ਜਾਂ ਜਿਹੜੀ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਪੇਨ ਵਗੈਰਾ, ਕਰਮਾਂ ਦੀ ਸਜ਼ਾ ਹੁੰਦੀ ਹੈ। But being as a sports person, ਇਹ ਸਜ਼ਾ ਨਹੀਂ, ਇਹ ਮਜ਼ਾ ਹੁੰਦਾ, because ਜਿਹੜੇ ਲੋਕ ਮਿਹਨਤ ਕਰਦੇ ਨੇ, ਇੰਜਰੀਜ਼ ਵੀ ਉਹਨਾਂ ਨੂੰ ਹੋਣਗੀਆਂ ਔਰ ਇਹ ਪੇਨ ਹੀ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਪ੍ਰਾਈਡ ਫੀਲ ਕਰਾਉਂਦੀ ਹੈ। ਸੋ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਵੱਡੀਆਂ ਵੱਡੀਆਂ ਅਚੀਵਮੈਂਟਸ ਕਰਨਾ, ਉਹ ਜੇ ਤੁਸੀਂ ਉਹ ਪ੍ਰਾਈਡ ਫੀਲ ਕਰਨਾ ਹੈ ਤਾਂ ਫਿਰ ਤੁਹਾਨੂੰ ਇਹਨਾਂ ਪੇਨਸ ਦੇ ਵਿੱਚੋਂ ਲੰਘਣਾ ਪਵੇਗਾ। ਸੋ ਦੇਖੋ, ਮੈਂ ਹੁਣ ਮਸ਼ੀਨ 'ਚ ਪੂਰਾ ਆਉਣਾ ਕਿ ਨਹੀਂ ਆਉਂਦਾ। ਹਾਂਜੀ, injuries is part of life, ਠੀਕ ਹੈ ਨਾ? ਇੱਕ ਹੋਰ ਇੰਜਰੀ ਹੋ ਗਈ ਹੈ, ਬਟ ਪੰਗਾ ਕਿ ਮਸ਼ੀਨ 'ਚ ਪੂਰਾ ਨਹੀਂ ਆਇਆ ਜਾ ਰਿਹਾ, ਟੇਢੇ ਹੋ ਕੇ ਲੰਘਣਾ। Let's see ਇਹ ਹੁੰਦਾ ਕਿ ਨਹੀਂ ਹੁੰਦਾ। ਡਾਕਟਰ ਸਾਹਿਬ, ਹੋਏਗਾ ਕਿ ਨਹੀਂ?
ਜ਼ਰੂਰ ਜ਼ਰੂਰ ਸਰ, ਟਰਾਈ ਕਰਾਂਗੇ।
ਲਓ ਜੀ, ਦੇਖੋ ਤੁਸੀਂ ਜ਼ਰਾ, ਥੋੜਾ ਪਿੱਛੇ ਲੈ ਜਾਓ ਕੈਮਰਾ ਸਰ, ਇਹ ਮਸ਼ੀਨ ਦੇਖ ਸਕੇ ਉਹਨੂੰ ਪੂਰੀ।
ਥੋੜਾ ਓਬਲੀਕ ਰਹੋ।
Bye bye guys.
Done ਭਾਜੀ।